ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰ ਭਰਾ ਨੂੰ। ਬਾਈ ਅੱਜ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ Malwai kabootar ਬਾਈ ਦੇ। ਤੇ ਆਹ ਸ਼ੌਂਕ ਕਰੋ ਇਹਨਾਂ ਦਾ, ਕਿੱਡੇ ਸ਼ਾਨਦਾਰ ਕਬੂਤਰ, ਨਸਲੀ ਕਬੂਤਰ ਸਾਰੇ ਬਾਈ ਦੇ। ਬਾਈ ਬਾਜ਼ੀਆਂ ਛੱਡਦਾ ਬਾਈ, ਬਾਜ਼ੀਆਂ ਵਾਲੇ ਕਬੂਤਰ ਆ ਸਾਰੇ, ਸ਼ੌਂਕ ਕਰੋ ਇਹਨਾਂ ਦਾ। ਰੰਗ ਲੱਗੇ ਬਾਈ ਗੁਲਾਬੀ, ਵੇਖੋ ਇਹਨਾਂ ਦੇ ਕਲਪਾਂ ਲਾਈਆਂ ਬਾਈ ਨੇ। ਬਾਈ ਸਾਰੇ ਮਲਵਈ ਕਬੂਤਰ ਆ, ਖੱਟੀਆਂ ਚਿੱਟੀਆਂ ਕਾਲੀਆਂ ਅੱਖਾਂ ਦੇ ਕਬੂਤਰ ਆ। ਇਹਨਾਂ ਦਾ ਸ਼ੌਂਕ ਕਰੋ, ਵੀਡੀਓ ਪੂਰੀ ਵੇਖਿਓ। ਆਪਾਂ ਤੁਹਾਨੂੰ ਦੂਜੇ ਖੁੱਡੇ ਦੇ ਵੀ ਕਬੂਤਰ ਦਿਖਾਵਾਂਗੇ। ਬਾਈ ਦੇ ਦੋ ਖੁੱਡੇ ਆ, ਉਹਦੇ ਵਿੱਚ ਵੀ ਕਬੂਤਰ ਬਹੁਤ ਵਧੀਆ ਕਬੂਤਰ ਸਾਰੇ ਬਾਈ ਦੇ, ਤੇ ਉਹਦੇ ਵਿੱਚ ਵੀ ਕਬੂਤਰ ਹੈਗੇ ਆ। 50-60 ਕਬੂਤਰ ਹੋਣੇ ਬਾਈ ਕੋਲ। ਤੇ ਕੁਝ ਕਬੂਤਰ ਜਿਹੜੇ ਬਾਹਰ ਉਡਾਏ ਆ, ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ ਆਪਾਂ, ਸਾਰੀ ਵੀਡੀਓ ਵੇਖਿਓ। ਆਖੋ ਬਾਈ ਦੇ ਕਬੂਤਰ ਸਾਰੇ ਸਾਰੇ ਬਾਈ Malwai kabootar ਆ। ਗੋਲਡਨ ਕਬੂਤਰ ਵੀ ਹੈਗੇ ਵਿੱਚ, ਵੇਖੋ ਬਾਈ ਕੋਲ ਦੋ। ਬਾਈ ਸਾਰੇ ਇਹ ਮਲਵਈ ਆ, ਚੰਗੇ ਕਬੂਤਰ, ਨਸਲੀ ਕਬੂਤਰ। ਤੁਹਾਨੂੰ ਪਤਾ ਸਾਰੇ ਭਰਾਵਾਂ ਨੂੰ, ਜਿਹਨਾਂ ਨੂੰ ਪਰਖ ਹੈ ਕਬੂਤਰਾਂ ਦੀ, ਉਹਨਾਂ ਨੂੰ ਪਤਾ ਲੱਗ ਜਾਂਦਾ ਕਬੂਤਰ ਵਧੀਆ ਹੈ। ਬਾਈ ਇਹਨਾਂ ਦਾ ਸ਼ੌਂਕ ਕਰੋ, ਆਪਾਂ ਤੁਹਾਨੂੰ ਦੂਜੇ ਵੀ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਹੁਣ। ਪਹਿਲਾਂ ਇਹਨਾਂ ਦਾ ਸ਼ੌਂਕ ਕਰੋ। ਆਹ ਵੇਖੋ ਕਬੂਤਰ ਸਾਰੇ ਘੈਂਟ ਆ ਕਬੂਤਰ ਬਾਈ ਦੇ, ਸਾਰੇ ਕਬੂਤਰ ਵਧੀਆ ਵਾ। ਰੰਗ ਰੁੰਗ ਲਾਏ ਬਾਈ ਨੇ ਪੂਰੇ। ਜਿਹੜੇ ਕਬੂਤਰ ਬਾਹਰ ਉੱਡਣ ਦੇ ਉਹਨਾਂ ਦੇ ਵੀ ਦਿਖਾਵਾਂਗੇ, ਰੰਗ ਲਾਏ ਉਹਨਾਂ ਦੇ ਵੀ ਬਾਈ ਨੇ। ਤੇ ਦੂਜੇ ਖੁੱਡੇ ਦੇ ਦਿਖਾਵਾਂਗੇ ਬਾਈ, ਇਹਨੂੰ ਨਵਾਂ ਖੁੱਡਾ ਬਣਾਇਆ ਬਾਈ ਨੇ, ਪਹਿਲਾਂ ਇਹਨਾਂ ਦਾ ਸ਼ੌਂਕ ਕਰੋ। ਹਾਂ ਬਾਈ, ਜਿਹੜੇ ਬਾਹਰ ਕਬੂਤਰ ਉਡਾਏ, 10-12 ਕਬੂਤਰ ਹੋਣੇ ਬਾਈ ਨੇ ਉਡਾਏ, ਇਹ ਵੇਖੋ, ਇਹਨਾਂ ਦਾ ਵੀ ਸ਼ੌਂਕ ਕਰੋ। ਵੀਡੀਓ ਲਾਈਕ ਕਰ ਦਿਓ ਭਰਾ ਮੇਰੇ, ਚੈਨਲ 'ਤੇ ਨਵੇਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਰੰਗ ਲਾਏ ਬਾਈ ਨੇ ਗੁਲਾਬੀ ਇਹਨਾਂ ਦੇ, ਕਈਆਂ ਦੇ ਹਿੱਕਾਂ ਦੇ ਲਾਏ, ਕੰਨੀਆਂ ਦੇ ਲਾਏ ਆ, ਕਈਆਂ ਦੇ ਪੂਛਾਂ ਦੇ ਰੰਗ ਲਾਏ ਆ ਰੰਗ ਤੇ ਗੁਲਾਬੀ ਰੰਗ ਲਾਏ ਬਾਈ ਨੇ। ਬਾਈ ਕੋਲ ਸਾਰੇ ਕਬੂਤਰ ਵਧੀਆ ਵਾ, ਕਾਲੀਆਂ ਖੱਟੀਆਂ ਚਿੱਟੀਆਂ ਅੱਖਾਂ ਦੇ ਕਬੂਤਰ ਆ ਬਾਈ ਦੇ। ਤੇ ਸ਼ੌਂਕ ਕਰੋ ਬਾਈ, ਦੂਸਰੇ ਖੁੱਡੇ ਦੇ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ, ਪਹਿਲਾਂ ਇਹਨਾਂ ਦਾ ਸ਼ੌਂਕ ਕਰੋ ਤੁਸੀਂ। ਆਹ ਜਿਹੜੇ 10-12 ਕਬੂਤਰ ਉੱਡਣ ਦੇ ਆ ਬਾਈ ਦੇ। ਤੇ ਇੱਕ ਨਵਾਂ ਖੁੱਡਾ ਬਣਾਇਆ, ਉਹਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਾ ਦਿੰਦੇ ਹਾਂ ਹੁਣ। ਕਬੂਤਰਾਂ ਸਾਰੇ ਵਧੀਆ ਕਬੂਤਰ ਬਾਈ ਦੇ, ਬਾਜ਼ੀਆਂ ਜਿੱਤੀਆਂ ਗਈਆਂ ਕਬੂਤਰਾਂ ਵਿੱਚੋਂ, ਬਾਜ਼ੀਆਂ ਵਾਲੇ ਆ ਸਾਰੇ ਕਬੂਤਰ ਬਾਈ ਦੇ। ਤੁਹਾਨੂੰ ਆਪਾਂ ਦੂਜੇ ਖੁੱਡੇ ਦਾ ਵੀ ਬਾਈ ਸ਼ੌਂਕ ਕਰਾ ਦਿੰਦੇ ਹਾਂ, ਉਹ 'ਚ ਵੀ ਕਬੂਤਰ ਘੈਂਟ ਆ। ਆਹ ਬਾਈ ਕਬੂਤਰ ਵੇਖੋ, ਇਹ ਵੀ ਵੇਖੋ ਕਿੱਡੇ ਸ਼ਾਨਦਾਰ ਕਬੂਤਰ, ਘੈਂਟ ਕਬੂਤਰ, ਪੂਰੇ ਨਸਲੀ ਕਬੂਤਰ ਬਾਈ। ਇਹ ਖੁੱਡਾ ਨਵਾਂ ਬਣਾਇਆ ਬਾਈ ਨੇ ਤੇ ਸਾਰੇ ਵਧੀਆ ਕਬੂਤਰ ਇਹਦੇ ਵਿੱਚ ਵੀ। ਇਹਨਾਂ ਦੇ ਵੀ ਲਾਏ ਗੁਲਾਬੀ ਰੰਗ ਨਾ, ਹਿੱਕਾਂ ਤੇ ਕੰਨੀਆਂ ਕੁੰਨੀਆਂ ਤੇ ਲਾਏ ਆ, ਕੱਛਾਂ 'ਚ ਲਾਏ ਆ। ਇਹ ਵੀ ਕਾਲੀਆਂ ਖੱਟੀਆਂ ਚਿੱਟੀਆਂ ਅੱਖਾਂ ਦੇ ਕਬੂਤਰ ਆ। ਤੇ ਬਾਈ ਸਾਰੇ ਹੈਗੇ Malwai kabootar ਆ, ਕੋਈ ਦੇਸੀ ਕਬੂਤਰ ਨਹੀਂ ਵਿੱਚ। ਇੱਕ ਬਾਈ ਲਾਲ ਸਿਰਾ ਕਬੂਤਰ ਇੱਕ ਉਹ ਕਿੱਡਾ ਘੈਂਟ ਆ।
ਰੰਗ ਲਾਇਆ ਉਹਦੇ ਵੀ। ਇੱਕ ਆਹ ਲਾਲ ਸਿਰੀ ਕਬੂਤਰੀ ਮਾਦੀ ਤੇ ਉਹ ਲਾਲ ਸਿਰਾ ਕਬੂਤਰ ਆ ਬਾਈ। ਘੈਂਟ ਕਬੂਤਰ ਸਾਰੇ, ਸਾਰੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਬਾਈ ਜੀ। ਤੇ ਭਰਾ ਮੇਰੇ ਵੀਡੀਓ ਲਾਈਕ ਕਰ ਦਿਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਖੋ ਸਾਰੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਤੁਹਾਨੂੰ ਆਪਾਂ ਬਾਈ। ਸਾਰੇ ਵਧੀਆ ਕਬੂਤਰ ਆ ਬਾਈ ਦੇ, ਕੋਈ ਮਾੜਾ ਕਬੂਤਰ ਨਹੀਂ ਆ। ਉਹ ਇੱਕ ਇੱਕ ਤੇ ਕਿਤੇ ਲਾਇਆ ਚੀਨੇ ਜਿਹੇ ਕਬੂਤਰ, ਰੰਗ ਉਹ ਕਿੱਡਾ ਵਧੀਆ ਰੰਗ ਦਾ ਕਬੂਤਰ ਆ ਜਿਹੜਾ ਇੱਕ ਤੇ ਲੱਗਾ ਰੰਗ। ਤੇ ਉਹ ਬਾਈ ਲਾਲ ਤੇਰਾ ਕਬੂਤਰ, ਉਹਦੇ ਵੀ ਇੱਕ ਤੇ ਲੱਗਾ ਰੰਗ। ਇੱਕ ਇੱਥੇ ਲਾਲ ਸਿਰੀ ਆ। ਆਹ ਇੱਕ ਬਾਈ ਮੱਕੀ ਚੀਨੀ ਕਬੂਤਰੀ, ਇਹਦੇ ਵੀ ਰੰਗ ਲੱਗੇ, ਬਾਈ ਨੇ ਲਾਏ ਰੰਗ। ਆਹ ਲਾਲ ਸਿਰੀ ਬਾਈ। ਸਾਰੇ ਕਬੂਤਰ ਵਧੀਆ ਵਾ। ਨਵਾਂ ਖੁੱਡਾ ਬਣਾਇਆ ਬਾਈ ਨੇ, ਇੱਕ ਪੁਰਾਣਾ ਇੱਕ ਨਵਾਂ, ਦੋ ਖੁੱਡਿਆਂ ਨੇ ਬਾਈ ਤੁਹਾਨੂੰ ਸ਼ੌਂਕ ਕਰਾਤਾ ਆਪਾਂ। ਆਹ ਇੱਕ ਬਾਈ ਮੱਕੀ ਚੀਨੀ ਇੱਕ ਕਾਲੀ ਸਾਰੀ ਧੌਣ ਹੀ ਰੰਗੀ ਆ। ਚਿੱਟੇ ਕਬੂਤਰ ਇੱਕ ਮੈਲੇ ਨਹੀਂ ਹੈਗੇ ਹੱਥ ਤੇ ਬਣੇ। ਦੂਜੇ ਕਬੂਤਰ ਵੇਖੋ, ਦੂਜੇ ਖੁੱਡੇ ਦਾ ਸ਼ੌਂਕ ਕਰਾਇਆ ਬਾਈ, ਇਹਦਾ ਵੀ ਸ਼ੌਂਕ ਇੱਕ ਤਾਂ ਕਰਾਤਾ ਤੈਨੂੰ। ਵੀਡੀਓ ਭਰਾ ਮੇਰੇ ਵਧੀਆ ਲੱਗੀ ਤੇ ਲਾਈਕ ਕਰ ਦਿਓ।